ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕਾ ਪਹੁੰਚ ਚੁੱਕਿਆ। ਵੇਖੋ ਅੱਜ ਵੀ ਬਾਈ ਨੇ ਗਾਵਾਂ ਲੈ ਕੇ ਤਿੰਨ ਚਾਰ, ਪਰ ਵੱਡੀਆਂ ਵੈੜਾਂ। ਸੰਧੂ ਸਾਹਿਬ ਨਾਲ ਗੱਲਬਾਤ ਕਰ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸੰਧੂ ਸਾਹਿਬ?
ਵਾਹ, ਵਧੀਆ ਵਧੀਆ ਜੀ, ਵਧੀਆ।
ਛਾਲੇ ਕਰ ਮੋਜਾਂ ਲੱਗੀਆਂ।
ਮੈਂ ਵਧੀਆ ਚੱਲੀ ਜਾਂਦਾ। ਗਰਮੀ ਗੁਰਮੀ ਆ, ਮਾਲ ਉਸ ਹਿਸਾਬ ਨਾਲ ਮਿਲਦਾ, ਵਿਕੀ ਜਾਂਦਾ, ਆਈ ਜਾਂਦਾ।
ਐ ਐ ਹੀ ਆ ਬੰਦਾ।
ਤੁਹਾਨੂੰ ਪਤਾ ਫਿਰ ਥੋੜੀਆਂ ਵਿਕਦੀਆਂ ਸੰਦੀਪ ਜੀ, ਐਵੇਂ ਆਪਾਂ ਕਹੀ ਜਾਈਏ ਬੜੀਆਂ ਵਿਕਦੀਆਂ।
ਹਾਂ।
ਗਰਮੀ ਕਰਕੇ ਤੇ ਪੱਠੇ ਪੁੱਠੇ ਨਹੀਂ ਹੈਗੇ।
ਫਰਕ ਫਰਕ
ਤਕਰੀਬਨ ਪੱਠਿਆਂ ਦਾ ਵੀ ਜ਼ਿਆਦਾ ਫਰਕ, ਜ਼ਿਆਦਾ ਫਰਕ ਹੀ ਪੱਠਿਆਂ ਦਾ ਹੈ।
ਪੱਠੇ ਪੱਠੇ ਦਾ ਬੜਾ ਫਰਕ।
ਪੱਠਿਆਂ ਦਾ ਫਰਕ ਆ ਜੀ, ਪੱਠੇ ਨਹੀਂ ਹੈਗੇ ਲੋਕਾਂ ਦੇ ਪਾਸ।
ਚਲੋ ਕੋਈ ਗੱਲ ਨੀ। ਅੱਜ ਫਿਰ ਕਿੰਨੀ ਆ?
ਅੱਜ ਸੰਦੀਪ ਜੀ ਅੱਜ ਪੰਜ, ਦੋ ਵੇਚੀਆਂ ਜੇ, ਤਿੰਨ ਪਾਵਾਂਗੇ।
ਤਿੰਨ ਹੀ ਆ ਜਾਓ ਫਿਰ।
ਹਾਂ।
ਇਹ ਸੂਈ ਬਾਈ ਜੀ?
ਹਾਂਜੀ, 10 ਦਿਨ ਹੋ ਗਏ ਸੂਈ ਨੂੰ। ਮਗਰ ਵੱਛੀ ਜੇ ਦੇ ਆ ਵੇਖੋ, ਨਾੜਾਂ ਨੂੜਾਂ ਵੇਖੋ, ਨਾੜਾਂ ਵੇਖੋ ਐ।
ਹਾਂਜੀ, ਵੱਛੀ ਮਗਰਾ, 10 ਦਿਨ ਹੋ ਗਏ ਬੈਠ ਨੂੰ ਸੂਈ ਨੂੰ, ਤੇ ਵੇਖੋ ਕਰਾ ਦੇ। ਹਾਂ, ਦੁੱਧ ਕਿੰਨਾ ਬਾਈ ਜੀ ਸਹੀ?
ਦੁੱਧ ਸੰਦੀਪ ਜੀ ਕਹਿਣ ਨੂੰ ਤੇ 20 ਕਿਲੋ ਜੀ, ਜਿਹੜਾ 17 ਕਿਲੋ ਦੀ ਮਿਣਤੀ ਦੋ ਟਾਈਮ।
ਹਾਂਜੀ, ਪੱਕਾ ਤੋਰੋ ਫਿਰ।
ਹਾਂ,
ਲੋ ਜੀ, 17 ਕਿਲੋ ਵਾਲੀ ਵੈੜ ਤੇ ਵੇਖੋ ਕਰਾ ਜੀ।
17 ਕਿਲੋ ਦੀ ਤੇ ਮਿਣਤੀ ਹੋਊਗੀ ਨਾ, ਦੋ ਟਾਈਮ ਤਿੰਨ ਟਾਈਮ ਦੀਆਂ ਐ ਕਰਕੇ ਕੋਈ ਲਵੇ।
ਵਾਹ ਜੀ ਵਾਹ, ਵਾਹ, ਠੀਕ ਹੈ ਸੰਧੂ ਸਾਹਿਬ, ਵੈੜਾਂ ਵੀ ਚੰਗੀਆਂ ਨੇ ਹਨਾ। ਵੇਖੋ ਤਾਂ ਸ਼ੰਭੂ ਦਾ ਕਾਇਮ ਬਣਾ ਰਹੀ ਹੈ, ਦਿਖਾ ਦੇ ਕਿੱਥੇ ਬਾਈ ਉਹਨੇ ਚੰਗੀ ਤਰ੍ਹਾਂ। ਆ ਜਾਓ ਬਾਈ, ਆ ਜਾਓ, ਆ ਜਾਓ।
ਬਾਕੀ ਸੰਦੀਪ ਜੀ ਜਿਹਨੇ ਕਿਸੇ ਨੇ ਪੈਸੇ ਦੇਣੇ ਆਪਣੀ ਤਸੱਲੀ ਕਰੇ, ਠੀਕ ਹੈ ਜੀ।
ਬਿਲ ਬਾਈ ਸਹੀ ਗੱਲ ਹੈ ਜੀ।
ਇੰਨੇ ਪੈਸੇ ਦੇ ਕੇ ਲਿਆਂਦੀ ਆ, ਤਸੱਲੀ ਕੀਤੀ ਆ, ਕੋਈ ਜਿਹੜਾ ਮਰਜ਼ੀ ਆਵੇ ਆਪਣੀ ਤਸੱਲੀ ਕਰਕੇ ਲਵੇ ਜੀ।
ਹਾਂਜੀ ਸਹੀ। ਹਾਂਜੀ
ਐ ਠੰਡੀ ਸੀਲ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਹਾਂਜੀ,
ਵੇਖ ਲਓ ਫਾੜ ਵਾਲਾ ਚੱਡਾ ਜੀ।
ਬੋਲੋ।
ਮੁੱਲ ਤੇ ਸੰਦੀਪ ਜੀ ਇਹੋ ਜਿਹੀਆਂ 75 65 ਦੀਆਂ ਵਾ, 55,000 ਦੀ ਦੇ ਦਾਂਗੇ। ਜਾਇਜ਼ ਹੈ ਜੀ, ਵੱਧ ਨਹੀਂ ਹੈ, ਬਿਲਕੁਲ ਜਾਇਜ਼ ਹੈ।
ਜੈ ਨਹੀਂ, ਬਿਲਕੁਲ ਜੈ ਜੈ ਚੱਲਣ ਦੋ।
ਦੋ ਛੱਡ ਦਾਂਗੇ, 53 ਦੀ ਦੇ ਦਿਆਂਗੇ,
ਲੋ ਵੇ ਲੋ, ਦੋ ਹੋਰ ਛੱਡ ਦੀ, 52,000 ਦੀ, 53,000 ਦੀ ਸੱਚ।
53 ਦੀ, 52 ਦੀ ਦੇ ਦਾਂਗੇ ਜੇ ਕਹਿ ਤਾ ਤੇ।
ਹਾਂ ਲੋ 52 ਦੀ ਵੇਖੋ, ਇਹ ਕੱਪੜਾ।
ਇਹਦਾ ਬੱਚਾ ਨਹੀਂ ਹੈਗਾ ਜੇ, ਇਹਨੂੰ 10-12 ਦਿਨ ਹੋ ਗਏ ਜੇ, ਟੀਕਾ ਵੀ ਕਰਾਤਾ ਜੇ ਗਾਂ।
ਹਾਂਜੀ ਹਾਂ
ਪਤਾ ਨਹੀਂ ਜੇ ਆਪਾਂ ਐਵੇਂ ਕਹਿ ਦਈਏ, ਉਹਨਾਂ ਨੇ ਕਿਹਾ ਵੀ 2 ਮਹੀਨੇ ਹੋਏ ਸੂਈ ਨੂੰ, 2.5 ਜੇ, 3 ਜੇ, 5 ਜੇ।
ਠੀਕ ਆ,
ਦੁੱਧ ਜਿਹੜਾ 13 ਕਿਲੋ ਹੋਊਗਾ, ਦੁੱਧ ਦੇ ਆਪਾਂ ਕਹਿਣਾ ਜੇ, ਦੁੱਧ 13 ਕਿਲੋ ਜੇ।
ਤੇਰਾ ਕਿਲੋ ਆਏਗਾ ਇਸ ਤੋਂ। ਲੋ ਜੀ, ਵੈੜ ਵੀ ਪੂਰੀ ਰਾਜੀ ਬਾਜੀ ਨਾਲੇ।
ਬਾਕੀ ਵੱਡੀ ਵੈੜ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹਾਂਜੀ
ਉਹਨਾਂ ਦੇ ਪੱਠੇ ਪੁੱਠੇ ਨਹੀਂ ਹੈਗੇ, ਉਹ ਕਹਿੰਦੇ ਦੁੱਧ 16-17 ਕਿਲੋ ਕਰਦੀ ਆ।
ਅੱਛਾ,
ਇਹ ਜਿੱਦਾਂ ਪੱਠੇ ਪੁੱਠਿਆਂ ਤੇ ਹੁਣ ਤੁਹਾਨੂੰ ਪਤਾ ਆਪਣੇ ਸ਼ਹਿਰ ਪੱਠੇ ਵਾਧੂ ਮਿਲਦੇ ਸੰਦੀਪ ਜੀ, ਸਾਡੇ ਤੇ ਇੱਥੇ ਮਹਿੰਗੇ ਹੋਣ ਪੱਠੇ ਹੋਣੇ ਪਾਉਣੇ ਪੈਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਦਿਖਾ ਦੇ ਚੰਗੇ ਦੇ ਨਾਲ ਹੈਂ। ਬਸ ਠੀਕ ਆ।
ਬਾਕੀ ਵੱਡੇ ਢਾਂਚੇ ਦੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ, ਹਾਂ ਬਸ ਠੀਕ।
ਹਾਂ, ਚੁਆਈ ਆ ਬਿਲਕੁਲ ਵਧੀਆ।
ਚੁਆਈ ਦੇ ਇੱਕ ਨੰਬਰ ਆ ਜੀ।
ਸੰਧੂ ਸਾਹਿਬ, ਵੈੜ ਬੜੀ ਰਾਜੀ ਬਾਜੀ ਹੈ ਨਾ?
ਹਾਂਜੀ।
ਹਾਂ।
ਵੈੜ ਸੰਦੀਪ ਜੀ, ਕੋਈ ਇਹ ਨਾ ਕਵੇ।
ਹਾਂਜੀ।
ਇਹ ਵੈੜ ਔਰ ਚ ਵੀ ਆਈ ਜੇ ਆ, ਉਹ ਮੌਕੇ ਜੇ ਬਾਅਦ ਚ ਕੋਈ ਘਰ ਖੜ ਕੇ ਕਹੀ ਜਾਵੇ ਸਾਨੂੰ ਦੱਸਿਆ ਨਹੀਂ।
ਪਹਿਲੋਂ ਪਹਿਲੋਂ ਆਈ, ਪਹਿਲੋਂ ਪਹਿਲੋਂ ਆਈ ਸੀ।
ਹਾਂ, ਪਹਿਲੋਂ ਆਈ ਸੀ ਕਿਤੇ ਜੀ ਜਦੋਂ, ਕਿਉਂਕਿ ਉਦੋਂ ਤਕਰੀਬਨ ਹੀ ਮਾਲ ਜ਼ਿਆਦਾ ਆਇਆ ਸੀ। ਹੁਣ ਨਹੀਂ ਕੋਈ ਐਵੇਂ ਕਰਮਾਂ ਵਾਲੀ ਨੂੰ।
ਠੀਕ ਆ।
ਹਾਂ।
ਬੋਲੋ।
ਬਾਕੀ ਸੰਦੀਪ ਜੀ, ਮੁੱਲ ਤੇ 35 36 ਜੋ ਮਰਜ਼ੀ ਕਰੀ ਜਾਈਏ, ਇਹ 30 ਦੀ ਦੇ ਦਾਂਗੇ।
30,000 ਦੀ।
ਹਾਂਜੀ, ਜਾਇਜ਼ ਆ।
ਜਾਇਜ਼।
ਬਾਕੀ ਤੁਸੀਂ ਦੱਸ ਦਿਓ, ਜਿੱਥੇ ਕਹਿ ਦੋਗੇ ਦੇ ਦਾਂਗੇ।
ਤਿੰਨ ਛੱਡ ਦਈਏ।
ਦੇ ਦੇ।
ਜਾਣ ਦੋ।
ਹਾਂ ਨਾ।
27,000 ਦੀ।
ਦੇ ਦਾਂਗੇ, ਛੋਟ ਹੀ ਹੋਣੀ ਜੇ।
ਚਲੋ, ਛੋੜ ਹੀ ਹੋਣੀ ਆ।
ਇਹਦੇ ਕੋਲ ਸੰਦੀਪ 11 ਕਿਲੋ ਦੁੱਧ ਮਿਣਤੀ ਵਾਲਾ ਹੋਊਗਾ। ਬੱਚਾ ਨਹੀਂ ਇਹਦਾ ਹੈਗਾ ਜੇ, ਘਰ ਵਾਲੇ ਕਹਿੰਦੇ 10 ਦਿਨ ਹੋਏ ਸੂਈ ਨੂੰ, ਪਤਾ ਨਹੀਂ ਮਹੀਨਾ ਵਾ ਕਿ ਡੇਢ ਮਹੀਨਾ ਵਾ, ਹਾਂ, ਜਿਹੜਾ ਨਹੀਂ ਹੈਗਾ ਆਪਾਂ ਨੂੰ ਪਤਾ ਹੀ ਨਹੀਂ ਜੀ ਕਦੋਂ ਦੀ ਸੂਈ ਆ।
ਹਾਂਜੀ। ਹਾਂਜੀ, ਕੋਈ ਪਤਾ ਨਹੀਂ। ਲੋ ਜੀ, ਵੇਖਿਓ ਫਿਰ। ਬਿਲਕੁਲ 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 ਬਾਈ ਜੀ, ਬਿਲਕੁਲ। ਨਹੀਂ ਠੀਕ ਹੈ, ਵੈੜ ਵੀ ਚੰਗੀ ਹੈ ਬਾਈ ਜੀ, ਫਿਰ ਜ਼ਿਆਦਾ ਚੰਗੀ ਵੈੜ। ਬਾਕੀ ਤੋਰੀ ਚਲੋ ਫਿਰ। ਤੇ ਬਾਈ ਜੀ, ਫਿਰ ਇਹਦੀ ਕੀਮਤ ਆ?
ਕੀਮਤ ਸੰਦੀਪ ਜੀ ਇਹ ਵੀ ਦੇ ਦਿਆਂਗੇ 27,000 ਦੀ।
27,000 ਦੀ।
ਹਾਂਜੀ, ਦੇ ਦਾਂਗੇ, 25 ਦੀ ਦੇ ਦਾਂਗੇ।
ਦੋ ਹੀ 25,000 ਦੀ, ਜਾਣ ਦੋ ਵੀ।
ਬਸ ਸੰਦੀਪ 11 ਕਿਲੋ ਦੁੱਧ ਹੋਊਗਾ, ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਚਲੋ ਵੇਖ ਲਓ, ਤਿੰਨ ਵੈੜਾਂ ਬਾਈ ਕੋਲ, ਬਿਲਕੁਲ ਰੇਟ ਜਾਇਜ਼ ਹੁੰਦਾ। ਬਾਕੀ ਮੇਰਾ ਵੀਰ ਭਾਈ ਇੱਕ ਬੇਨਤੀ ਹੁੰਦੀ ਆ, ਆਦਾ ਇੱਥੇ ਆ ਕੇ ਆਇਆ ਕਰੋ, ਆਪ ਚੈੱਕ ਕਰੋ।
ਬਾਕੀ ਸੰਦੀਪ ਜੀ, ਜਿਹੜਾ ਵੀਡੀਓ ਪਾਉਂਦਾ ਰੇਟ ਤੇ ਉਹ ਸਾਰੇ ਡਾਊਨ ਪਾਉਂਦੇ ਵੀ ਮੇਰੀਆਂ ਵੇਖ ਜਾਣ ਮੇਰੀਆਂ।
ਮੇਰੇ ਮੇਰੇ ਵੇਖ ਬਾਤ ਬਾਤ ਬਿਲਕੁਲ ਸਹੀ ਸਹੀ ਗੱਲ ਹੈ ਜੀ।
ਸਿੱਧੀ ਗੱਲ ਐਵੇਂ ਆਪਾਂ ਕਹਿ ਦਈਏ, ਕਮਾਈ ਕਰੀਦੀ ਉਦਾਂ ਹੀ ਵੀਡੀਓ ਤੇ ਚਲੋ ਵੀ ਆਉਣਾ ਹੁੰਦਾ, ਚਿਹਰਾ ਵਿਖਾਉਣਾ ਹੁੰਦਾ ਵੀ ਆਏ ਆ।
ਕਮਾਈ ਉਦਾਂ ਹੀ ਹੈ। ਬਿਲਕੁਲ। ਚਲੋ, ਹੋਰ ਬਾਈ ਦੱਸੋ ਫਿਰ।
ਬਾ ਵਧੀਆ ਸੰਦੀਪ ਜੀ, ਐ ਚੱਲੀ ਜਾਂਦਾ ਜੀ।
ਬੋਲੋ ਫਿਰ ਨੰਬਰ।
ਨਾਂ ਸੁੱਖ ਸੰਧੂ ਹੈ ਜੀ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।